ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਸਰਦਾਰ ਚੋੜ ਕਾਸਟ। ਅਸੀਂ ਪਹਿਲੀ ਵੀਡੀਓ ਚੋੜ ਕਾਸਟ ਦੀ ਬਣਾ ਰਹੇ ਹਾਂ। ਸਾਡੇ ਨਾਲ ਨੇ ਦੂਜਾ ਸੰਗਾ ਜੀ ਤੇ ਪੁਰੀ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਹਿਲੇ ਵੀ ਚੋੜ ਕਾਸਟ ਦੇਖੇ ਹੋਣੇ, ਇਹਨਾਂ ਦੇ ਸਾਰਿਆਂ ਨੇ ਬਣਾਏ ਹੋਆ ਜਾਂ ਕੁਛ ਵੀ ਆ। ਸਾਡਾ ਮਤਲਬ ਕੋਈ ਐਦਾਂ ਨਹੀਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਜਾਂ ਕੁਛ ਨਹੀਂ। ਇਹ ਸਿਰਫ ਇੱਕ ਮਨੋਰੰਜਨ ਵੀਡੀਓ ਆ, ਇਹਨੂੰ ਮਨੋਰੰਜਨ ਦੇ ਤੌਰ ਤੇ ਲਿਆ ਜਾਵੇ ਤੇ ਕੋਈ ਵੀ ਇਹਦੇ ਵਿੱਚ ਦੂਸਰਾ ਨਹੀਂ ਹੈਗਾ ਵੀ ਮੰਨ ਲਓ ਕਿਸੇ ਦੇ ਧਰਮ ਨੂੰ ਜਾਂ ਕਿਸੇ ਦੇ ਬਾਰੇ ਕੁਛ ਨਹੀਂ ਹੈਗਾ। ਦੂਜਾ ਸੰਗਾ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਇੱਥੇ ਸਾਰੇ ਆਡੀਅੰਸ ਨੂੰ ਇਹ ਗੱਲ ਦੱਸੋ ਕਿ ਸੋਸ਼ਲ ਮੀਡੀਆ ਤੇ ਤੁਹਾਡਾ ਇਹ ਬਹੁਤ ਰੌਲਾ ਪਿਆ ਆ ਕਿ ਤੁਹਾਡੇ ਤਿੰਨ ਵਿਆਹ ਹੋਏ ਆ। ਕੀ ਤੁਹਾਡੇ ਸੱਚੀ ਤਿੰਨ ਵਿਆਹ ਹੋਏ ਆ?
ਹਾਂਜੀ, ਹੋਏ ਆ ਜੀ।
ਉਹਦੇ ਬਾਰੇ ਦੱਸੋ ਕਿੱਦਾਂ ਕਿੱਦਾਂ ਹੋਏ ਆ ਜੀ?
ਪਹਿਲਾ ਵਿਆਹ ਮੇਰਾ ਧੱਕੇ ਨਾਲ ਮੇਰੇ ਘਰਦਿਆਂ ਨੇ ਕਰਾਇਆ। ਹਾਂਜੀ। ਤੇ ਦੂਜਾ ਵਿਆਹ ਮੇਰੀ ਆਪਣੀ ਮਰਜ਼ੀ ਨਾਲ ਹੋਇਆ।
ਇਹ ਪੁਰੀ ਜੀ ਦੇ ਨਾਲ?
ਹਾਂਜੀ, ਪੁਰੀ ਜੀ ਦੇ ਨਾਲ। ਠੀਕ ਆ ਜੀ। ਇਹਨੂੰ ਮੈਂ ਬਹੁਤ ਜ਼ਿਆਦਾ ਦਿਲੋਂ ਜਾਨ ਤੋਂ ਪਿਆਰ ਕਰਦੀ ਸੀ।
ਅੱਛਾ ਜੀ।
ਤੇ ਮੈਂ ਹੁਣ ਸਾਰੇ ਆਪਣੇ ਘਰਦਿਆਂ ਨੂੰ ਛੱਡ ਕੇ ਇਹ ਪੁਰੀ ਜੀ ਕੋਲ ਆ ਗਈ ਹਾਂ।
ਪੁਰੀ ਜੀ ਕੋਲ ਆ ਗਏ ਨਹੀਂ ਤੁਸੀਂ, ਪੁਰੀ ਜੀ ਕੋਲ ਉਦੋਂ ਆ ਗਏ ਸੀ, ਘਰਦਿਆਂ ਨੂੰ ਮਤਲਬ ਤੁਸੀਂ ਛੱਡ ਦਿੱਤਾ ਸੀ ਸਾਰਿਆਂ ਨੂੰ।
ਹਾਂਜੀ, ਛੱਡ ਦਿੱਤਾ।
ਮੰਨ ਲਓ ਇਹਦੇ ਲਈ ਤੁਸੀਂ ਕੁਝ ਵੀ ਕਰ ਸਕਦੇ ਸੀ।
ਹਾਂਜੀ, ਹਾਂਜੀ, ਕੁਝ ਵੀ ਕਰ ਸਕਦੇ।
ਮੰਨ ਲਓ ਸਾਰੇ ਘਰ ਦੇ ਛੱਡ ਦਿੱਤੇ, ਤੁਸੀਂ ਕਹੇ ਵੀ ਮੈਂ ਜਹਾਨ ਵੀ ਛੱਡ ਦੂੰ, ਬਸ ਪੁਰੀ ਜੀ ਆ ਤੁਹਾਡੇ ਲਈ ਅੱਛਾ ਜੀ, ਤੁਸੀਂ ਛੱਡ ਕੇ ਮੰਨ ਲਓ ਇਹਦੇ ਕੋਲ ਆ ਗਏ।
ਪੁਰੀ ਜੀ, ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਤੇ ਇਹ ਮਤਲਬ ਕਿ ਉਸ ਵੇਲੇ ਜੇਲ੍ਹ 'ਚ ਸੀਗੇ ਜੀ, ਜਿੱਦਾਂ ਹੁਣ ਪੁਰੀ ਜੀ ਨੇ ਦੱਸਿਆ?
ਨਹੀਂ ਜੀ, ਇਹ ਗਲਤ ਇਲਜ਼ਾਮ ਲਗਾਏ ਗਏ ਨੇ ਮੇਰੇ ਤੇ।
ਅੱਛਾ ਜੀ।
ਠੀਕ ਆ, ਤੇ ਮੈਂ ਇਹਨੂੰ 5 ਸਾਲਾਂ ਤੋਂ ਦੁਆ ਕਰ ਰਹੀ ਹਾਂ ਵੀ ਨਸ਼ਾ ਨਾ ਕਰ, ਨਸ਼ਾ ਨਾ ਕਰ।
ਹਾਂਜੀ।
ਇਹ ਘਰ ਦਾ ਸਮਾਨ ਜਦ ਵੇਚਣੋਂ ਨਹੀਂ ਹਟਿਆ ਤੇ ਫਿਰ ਮੈਨੂੰ ਇਹ ਕਦਮ ਚੱਕਣਾ ਪਿਆ।
ਅੱਛਾ ਜੀ।
ਤੇ ਜਦ ਮੈਂ ਸਵੇਰੇ ਉੱਠੀ, ਅਸੀਂ ਉੱਠਣਾ ਸੀਗਾ ਸਾਰੇ ਘਰਦਿਆਂ ਨੇ।
ਉੱਚੀ ਬੋਲੋ ਦੂਜਾ ਜੀ।
ਜਦ ਅਸੀਂ ਸਾਰੇ ਸਵੇਰੇ ਉੱਠੇ ਤਾਂ ਸਾਡੀ ਚਾਹ ਵਾਲੀ ਪਤੀਲੀ ਗਾਇਬ ਸੀਗੀ।
ਹਾਂਜੀ।
ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਪਤੀਲੀ ਕਿੱਥੇ ਆ?
ਹਾਂਜੀ।
ਇਹ ਕਹਿੰਦੇ ਸੈਂਸੀਆਂ ਦੇ।
ਅੱਛਾ।
ਫਿਰ ਮੈਂ ਸੈਂਸੀਆਂ ਦੇ ਜਾ ਕੇ ਚਾਹ ਪੀਤੀ।
ਅੱਛਾ।
ਤਾਂ ਇਹਨਾਂ ਨੂੰ ਆ ਕੇ ਫਿਰ ਕਹਿ ਤਾ ਵੀ ਅੱਜ ਤੋਂ ਬਾਅਦ ਨਾ ਮੈਂ ਤੇਰੀ ਘਰ ਵਾਲੀ ਆ, ਨਾ ਤੂੰ ਮੇਰਾ ਘਰ ਵਾਲਾ।
ਠੀਕ ਹੈ, ਠੀਕ ਹੈ ਜੀ।
ਇਹ ਗੱਲ ਹੋਈ ਆ ਜੀ।
ਅੱਛਾ।
ਇਹ ਸਾਰੀ ਗੱਲ ਦੱਸ ਨਹੀਂ ਰਹੇ ਹੈਗੇ ਕੈਮਰੇ ਸਾਹਮਣੇ।
ਅੱਛਾ ਜੀ।
ਠੀਕ ਆ, ਤੇ ਬਾਕੀ ਇਹ ਗੱਲ ਹੋਈ ਆ।
ਚਲੋ ਠੀਕ ਹੈ ਜੀ, ਹੁਣ ਇਹਦੇ ਵਿੱਚ ਮਤਲਬ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਹੁਣ ਖੁਸ਼ ਆ?
ਹਾਂਜੀ, ਮੈਂ ਖੁਸ਼ ਹਾਂ ਜੀ।
ਤੁਹਾਨੂੰ ਸਾਰਾ ਕੁਝ ਮਿਲ ਗਿਆ?
ਹਾਂਜੀ, ਮੈਨੂੰ ਸਾਰਾ ਕੁਝ ਮਿਲ ਗਿਆ, ਮੁੰਡਾ ਨਸ਼ਾ ਪੱਤਾ ਨਹੀਂ ਕਰਦਾ ਹੈਗਾ।
ਅੱਛਾ ਜੀ।
ਠੀਕ ਆ, ਤੇ ਮੈਂ ਆਪਣੀ ਲਾਈਫ ਦੇ ਵਿੱਚ ਹੈਪੀ ਹਾਂ।
ਤੇ ਮੰਨ ਲਓ ਹੁਣ ਤੇ ਤੀਜਾ ਕਰਾ ਲਿਆ ਤੁਸੀਂ, ਕੋਈ ਹੋਰ ਵਿਆਹ ਕਰਾਉਣ ਦਾ ਤਾਂ ਨਹੀਂ ਤੁਹਾਡਾ?
ਹਾਂਜੀ, ਮੈਂ ਸੋਚ ਤਾਂ ਰਹੀ ਹਾਂ।
ਅੱਛਾ ਜੀ।
ਕਿ ਇਹਨੂੰ ਵੀ ਛੱਡ ਦੇਵਾਂ ਸਾਲ ਤੇ ਹੀ।
ਅੱਛਾ ਜੀ।
ਠੀਕ ਆ, ਪਰ ਹਾਲੇ ਥੋੜਾ ਪੈਸਾ ਆ ਰਿਹਾ ਆ।
ਅੱਛਾ ਜੀ।
ਠੀਕ ਆ, ਉੱਧਰੋਂ ਮੀਡੀਆ ਵੱਲੋਂ।
ਅੱਛਾ ਜੀ।
YouTube ਮੈਨੂੰ ਪੈਸਾ ਦੇ ਰਿਹਾ, ਜਦ ਮੈਨੂੰ ਇਹ ਪੈਸਾ ਮੁੱਕ ਗਿਆ, ਆਉਣੋਂ ਹਟ ਗਿਆ ਤੇ ਮੈਂ ਇਹਨੂੰ ਵੀ ਛੱਡ ਦੇਣਾ।
ਹਾਂਜੀ। ਚਲੋ ਦਰਸ਼ਕੋ, ਤੁਸੀਂ ਦੇਖ ਲਿਆ ਜੋ ਵੀ ਆ, ਅਸੀਂ ਤੁਹਾਡੇ ਸਾਹਮਣੇ ਸਨਮੁਖ ਰੱਖ ਦਿੱਤਾ ਬਈ ਆਹ ਆਹ ਕੁਛ ਹੋਇਆ ਆ। ਬਾਕੀ ਤੁਸੀਂ ਫੈਸਲਾ ਤੁਸੀਂ ਕਰਨਾ ਤੇ ਇਹ ਸਹੀ ਆ ਕਿ ਕੌਣ ਗਲਤ ਆ, ਕੌਣ ਸਹੀ ਆ। ਪਰ ਮੇਰੇ ਹਿਸਾਬ ਨਾਲ ਪੁਰੀ ਜੀ ਦਾ ਦੇਖੋ, ਮੁੱਖ ਦੇਖੋ ਉਹਨਾਂ ਦਾ।
ਨਹੀਂ, ਤੁਸੀਂ ਉਹਨਾਂ ਦਾ ਦੂਆ ਨਾ ਨਾ ਲਓ, ਠੀਕ ਆ? ਇੰਨਾ ਨਾ ਪੱਖ ਨਹੀਂ ਤੁਸੀਂ ਲੈਣਾ ਉਹਨਾਂ ਦਾ।
ਨਹੀਂ ਉਹਨਾਂ ਨਹੀਂ, ਮੈਂ ਪੱਖ ਨਹੀਂ ਲੈ ਰਿਹਾ ਦੂਜਾ ਜੀ, ਦੇਖੋ ਉਹਨਾਂ ਦਾ, ਦੇਖੋ ਮੁੱਖ ਤਾਂ ਦੇਖੋ ਉਹਨਾਂ ਦੇ ਤਾਂ ਸਾਰੀ ਫੇਸ ਨਹੀਂ ਇਦਾਂ ਦਾ, ਉਹਨਾਂ ਦੀ ਤਾਂ ਸਾਰੀ ਜ਼ਿੰਦਗੀ ਉੱਜੜ ਗਈ, ਉਹਨਾਂ ਦੀ ਤਾਂ ਸਾਰੀ ਜ਼ਿੰਦਗੀ ਉੱਜੜ ਗਈ ਆ।
ਓਏ ਇਹਨਾਂ ਦਾ ਫੇਸ ਇਦਾਂ ਦਾ। ਨਹੀਂ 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 ਜੀ, ਇਹ ਪਹਿਲਾਂ ਤਾਂ ਗਰੀਬ ਬੰਦਾ ਸੀਗਾ, ਠੀਕ ਆ?
ਨਹੀਂ
ਤੁਹਾਨੂੰ ਪਤਾ ਗਰੀਬ ਬੰਦਿਆਂ ਦਾ ਫੇਸ ਇਦਾਂ ਦਾ ਹੀ ਹੁੰਦਾ।
ਚਲੋ ਠੀਕ ਹੈ ਜੀ, ਤੁਸੀਂ ਹੁਣ ਅਮੀਰ ਹੋ ਗਏ, ਹੁਣ ਗਰੀਬ ਨੂੰ ਤੁਸੀਂ ਕਿੱਥੇ ਪੁੱਛਣਾ।
ਨਹੀਂ ਨਹੀਂ ਨਹੀਂ, ਇਦਾਂ ਨਹੀਂ। ਮੇਰੇ ਕੋਲ ਕੀ ਹੈ? ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਇਹ ਤਾਂ ਲੋਕਾਂ ਨੇ ਬਸ ਮੀਡੀਆ ਨੇ ਹਵਾ ਦੂਈ ਕਰ ਦਿੱਤੀ ਵੀ ਪੂਜਾ ਜੀ ਪੈਸੇ ਲੈ ਕੇ ਵੱਖਰੀ ਹੋ ਗਈ ਆ ਤੇ ਗਰੀਬ ਬੰਦੇ ਨੂੰ ਛੱਡਤਾ।
ਹਾਂ। ਚਲੋ ਠੀਕ ਆ ਜੀ ਦਰਸ਼ਕੋ, ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਹੁਣ ਤੁਸੀਂ ਫੈਸਲਾ ਕਰਨਾ ਕੌਣ ਗਲਤ ਕੌਣ ਸਹੀ। ਮੇਰੇ ਹਿਸਾਬ ਨਾਲ ਤਾਂ ਦੂਜਾ ਜੀ ਗਲਤ ਨੇ। ਦੂਜਾ ਜੀ ਨੇ ਪੂਰੀ ਜੀ ਦੀ ਜ਼ਿੰਦਗੀ ਰੋਲਤੀ। ਪੂਰੀ ਜੀ ਵਿਚਾਰਾ ਦੇਖ ਲਓ ਐਡਾ ਮਾਸੂਮ ਐਡਾ, ਉਹ ਹਜੇ ਵੀ ਚਲੋ ਕੋਈ ਨਹੀਂ ਨਸ਼ਾ ਕਰਦਾ, ਇਹ ਇੱਕ ਬਿਮਾਰੀ ਹੁੰਦੀ ਆ, ਨਸ਼ੇ ਤੋਂ ਛੱਡ ਵੀ ਦਿੰਦੇ ਲੋਕ। ਇੱਥੇ ਮੈਨੂੰ ਬਹੁਤ ਸਾਰੇ ਮੈਸੇਜ ਇੰਸਟਾਗ੍ਰਾਮ ਤੇ ਵੀ ਆਏ, ਭੈਣਾਂ ਦੇ ਆਏ ਆ, ਉਹ ਕਹਿੰਦੀਆਂ ਸਾਡੇ ਘਰ ਵਾਲੇ ਪਤਾ ਨਹੀਂ ਕਰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਤਾਂ ਅਸੀਂ ਛੱਡਿਆ ਨਹੀਂ। ਮਤਲਬ ਇਹ ਕਿ ਨਸ਼ਾ ਇੱਕ ਕਾਰਨ ਨਹੀਂ ਹੈਗਾ ਇਹ ਛੱਡਣ ਦਾ, ਇਹ ਤਾਂ ਸਿਰਫ ਬਾਅਦ ਚ ਬਲੇਮ ਹੋ ਜਾਂਦਾ, ਜੋ ਮੇਰਾ ਹਿਸਾਬ ਆ, ਬਲੇਮ ਹੋ ਜਾਂਦਾ ਕਿ ਨਸ਼ਾ ਕਰਦਾ, ਇਦਾਂ ਨਹੀਂ ਹੁੰਦਾ। ਦੁਨੀਆ ਸੁਧਰਦੀ ਦੇਖੀ, ਸਭ ਕੁਝ ਹੁੰਦਾ ਦੇਖਿਆ। ਬਾਕੀ ਤੁਸੀਂ ਫੈਸਲਾ ਕਰਨਾ। ਓਕੇ ਜੀ, ਸਤਿ ਦੂਜਾ ਜੀ ਤੋਂ ਤਾਂ ਪਹਿਲਾਂ ਹੀ ਕਰ ਲਿਆ ਸੀ ਮੈਂ, ਪੂਰੀ ਜੀ ਤੋਂ ਇਹ ਕਰਨਾ, ਤੁਹਾਨੂੰ ਛੱਡਣ ਦਾ ਕਾਰਨ ਕੀ ਤੁਹਾਡਾ ਨਸ਼ਾ ਸੀ ਜਾਂ ਕੁਝ ਹੋਰ ਕਾਰਨ ਸੀ?
ਨਹੀਂ ਜੀ, ਇਹ ਸਭ ਝੂਠ ਹੈ ਜੀ।
ਉੱਚੀ ਬੋਲੋ।
ਇਹ ਸਭ ਝੂਠ ਹੈ, ਨਸ਼ਾ ਨਹੀਂ ਸੀਗਾ ਜੀ।
ਹਾਂਜੀ।
ਇਹਨਾਂ ਦੇ ਰਿਲੇਸ਼ਨ ਦੂਜੇ ਤਰਫ ਸੀਗੇ ਥੋੜ੍ਹੇ ਜਿਹੇ। ਹਾਂਜੀ
ਅੱਛਾ, ਜਾਣੀ ਕਿ ਨਸ਼ਾ ਨਹੀਂ ਸੀ ਛੱਡਣ ਦਾ, ਇਹਨਾਂ ਦੇ ਪਹਿਲਾਂ ਰਿਲੇਸ਼ਨ ਉੱਧਰ ਬਣ ਚੁੱਕੇ ਸੀ।
ਹਾਂਜੀ ਹਾਂਜੀ, ਬਲੇਮ ਲਾ ਰਹੇ ਮੇਰੇ ਤੇ ਇਹਦਾ ਸਰਾਸਰ ਵੀ ਨਸ਼ਾ ਹੈ। ਨਸ਼ਾ ਤਾਂ ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ, 5 ਸਾਲ ਹੋ ਗਏ ਮੈਨੂੰ ਕਰਦੇ ਨੂੰ।
ਹਾਂਜੀ। ਨਾਲੇ ਹੁਣ ਤੁਸੀਂ ਮੈਨੂੰ ਆਫ ਕੈਮਰਾ ਦੱਸ ਰਹੇ ਸੀ ਵੀ ਨਸ਼ਾ ਤਾਂ ਤੁਸੀਂ ਛੱਡਿਆ ਹੋਇਆ ਕਰਦਾ ਜੀ।
ਹਾਂਜੀ ਹਾਂਜੀ, ਨਸ਼ਾ ਕਰਦਾ ਛੱਡਿਆ ਆ, ਠੀਕ ਹੈ।
ਹਾਂਜੀ, ਚਾਹੇ ਡੋਬ ਕਰਾ ਲੈਣ ਤੁਹਾਡਾ ਜੀ।
ਤੇ ਇਹਨਾਂ ਦਾ ਇੰਸਟਾਗ੍ਰਾਮ ਵੀ ਪੇਜ ਮੈਂ ਹੀ ਬਣਵਾਇਆ ਸੀ ਕਿ ਅਸੀਂ ਫੇਮਸ ਹੋ ਜਾਵਾਂਗੇ, ਪਰ ਤੁਹਾਨੂੰ ਪਤਾ ਜਦੋਂ ਪੈਸਾ ਆਵੇ ਲੋਕੀ ਨਵੇਂ ਮਿਲ ਜਾਂਦੇ ਆ, ਉਹ ਫਿਰ ਦਿਲਾਂ 'ਚ ਪਿਆਰ ਦਾ ਫਰਕ ਪੈ ਹੀ ਜਾਂਦਾ ਜੀ।
ਅੱਛਾ ਜੀ। ਹਾਂਜੀ। ਹਾਂਜੀ।
ਨਸ਼ਾ ਤਾਂ ਇੱਕ ਬਹਾਨਾ ਬਣ ਗਿਆ।
ਹਾਂਜੀ। ਅੱਛਾ ਜੀ, ਨਸ਼ਾ ਜਾਣੀ ਤੁਹਾਡੇ ਕਹਿਣ ਦਾ ਹਿਸਾਬ ਭਾਵ ਆ ਵੀ ਨਸ਼ਾ ਇੱਕ ਬਹਾਨਾ ਬਣ ਗਿਆ ਕਿ ਛੱਡਣ ਦਾ ਕਾਰਨ ਇਹ ਸੀ ਕਿ ਇਹਨਾਂ ਨੂੰ ਉਹ ਮੁੰਡਾ ਪਸੰਦ, ਭਾਈ ਸਾਹਿਬ ਦੂਜੇ ਆ ਗਏ ਤੇ ਉਹਨਾਂ ਨਾਲ ਰਿਲੇਸ਼ਨ 'ਚ ਚਲੇ ਗਏ।
ਹਾਂਜੀ ਹਾਂਜੀ ਹਾਂਜੀ
ਕਿ ਗੱਲ ਵੀ ਦਰਸ਼ਕੋ ਸਹੀ ਵੀ ਆ, ਹੁਣ ਪਤਾ ਨਹੀਂ ਗਲਤ ਆ ਕੀ ਆ, ਪਰ ਇਹ ਤਾਂ ਪੂਰੀ ਜੀ ਤਾਂ ਰੁਲ ਗਏ ਹਨਾ। ਇਹਨਾਂ ਨੇ ਤਾਂ ਚੱਲ ਦੂਜਾ ਜੀ ਨੇ ਤਾਂ ਨਵੀਂ ਜ਼ਿੰਦਗੀ ਵਸਾ ਲਈ, ਚੱਲ ਠੀਕ ਹੈ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਹੈ, ਇਹਨਾਂ ਖੁਸ਼ੀਆਂ ਵੀ ਆ ਗਈਆਂ, ਸਾਰਾ ਕੁਛ ਆ ਗਿਆ, ਠੀਕ ਹੈ, ਘਰ ਵੀ ਮਿਲ ਗਿਆ ਵਧੀਆ, ਫੈਮਿਲੀ ਵੀ ਮਿਲ ਗਈ, ਸਾਰਾ ਕੁਛ। ਉਹ ਤਾਂ ਵਿਚਾਰਾ ਰੁਲ ਗਿਆ ਕਿ ਨਹੀਂ? ਤੁਸੀਂ ਮੈਨੂੰ ਦੱਸਿਆ ਸੀ ਆਫ ਕੈਮਰਾ ਕਿ ਤੁਸੀਂ ਗਮ ਦੇ ਵਿੱਚ ਹਜੇ ਵੀ ਹੈਂ,
ਹਾਂਜੀ ਹਾਂਜੀ। ਹੁਣ ਮੈਂ ਥੋੜ੍ਹਾ ਫਿਰ ਉਲਟ ਪਾਸੇ ਵੱਲ ਨੂੰ ਜਾ ਰਿਹਾ, ਫਿਰ ਵੀ ਮੈਨੂੰ ਲੱਗਦਾ, ਪਰ ਮੈਂ ਫਿਰ ਵੀ ਕੰਟਰੋਲ ਕਰ ਰਿਹਾ, ਪਰ ਫਿਰ ਵੀ ਕਈ ਵਾਰ ਮੈਨੂੰ ਚੇਤੇ ਆ ਜਾਂਦਾ ਮੈਂ ਇੰਨਾ ਕੀਤਾ, ਇਹਦੇ ਨਾਲ 5 ਸਾਲ ਰਿਲੇਸ਼ਨ ਬੰਦਾ ਰਿਹਾ ਹੋਵੇ, ਫਿਰ ਵੀ ਉਹ ਵੀ ਮੇਰਾ ਕਰਦੇ ਸੀ, ਬਸ ਇੱਕ ਆਹ ਲੋਕਾਂ ਦੀ ਨਜ਼ਰ ਹੀ ਲੱਗ ਗਈ ਸਮਝ ਲਓ ਜਿੱਦਾਂ ਜੀ।
ਪਰ ਨਹੀਂ। ਹਾਂ। ਹਾਂਜੀ। ਨਜ਼ਰੇ ਹੀ ਲੱਗ ਗਈ।
ਹਾਂਜੀ ਬਸ ਜੀ।
ਗੱਲ ਕੀ ਆ ਵਿੱਚੋਂ ਜੀ, ਮੰਨ ਲਓ ਕਿ ਜਦੋਂ ਤੀਜਾ ਆ ਜਾਂਦਾ ਵਿੱਚ, ਤੀਜਾ ਆ ਗਿਆ ਤੇ ਉਸ ਵੇਲੇ ਸਾਰਾ ਕੁਝ ਮੰਨ ਲਓ ਕਿ ਵਿਗੜ ਜਾਂਦਾ ਜਾਂ ਕੁਛ ਵੀ ਆ, ਰਿਸ਼ਤੇ ਖਰਾਬ ਹੋ ਜਾਂਦੇ ਆ ਹਨਾ।
ਹਾਂਜੀ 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 ਹਾਂਜੀ, ਇੱਦਾਂ ਹੋਈ। ਬਸ ਆਹੀ ਆਹੀ ਗੱਲ ਹੋਈ, ਇੱਦਾਂ ਹੀ।
ਤੇ ਤੀਜਾ ਨਹੀਂ ਆਉਣ, ਜੇ ਕਹਿਣ ਦਾ ਭਾਵ ਆ ਕਿ ਤੀਜਾ ਨਹੀਂ ਰਿਸ਼ਤੇ ਦੇ ਵਿੱਚ ਆਉਣਾ ਚਾਹੀਦਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਤੀਜਾ ਨਹੀਂ ਆਉਣਾ ਚਾਹੀਦਾ, ਤੀਜੇ ਦੇ ਨਾਲ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ, ਘਰ ਪੱਟੇ ਜਾਂਦੇ ਆ। ਹੁਣ ਪੂਰੀ ਵਿਚਾਰਾ ਕੀ ਕਰੂਗਾ? ਇਹ ਤਾਂ ਮੰਨ ਲਓ ਮੈਨੂੰ ਤਾਂ ਤੁਸੀਂ ਆਫ ਕੈਮਰਾ ਕਹਿ ਰਹੇ ਸੀ ਕਿ ਮੈਂ ਤਾਂ ਵਿਆਹ ਵੀ ਨਹੀਂ ਹੁਣ ਕਰਾਉਣਾ।
ਹਾਂਜੀ ਹਾਂਜੀ, ਮੈਂ ਵਿਆਹ ਨਹੀਂ ਕਰਾਉਣਾ ਸਾਰੀ ਜ਼ਿੰਦਗੀ, ਮੈਂ ਇਹਨਾਂ ਨੂੰ ਹੀ ਲਾਈਕ ਕਰਦਾ ਤਾਂ ਇਹਨਾਂ ਨੂੰ ਹੀ ਕਰੂੰਗਾ ਜੀ।
ਲਓ ਦੂਜਾ ਜੀ, ਹੁਣ ਦੇਖ ਲਓ ਪੂਰੀ ਜੀ ਇਹ ਕੁਛ ਕਹਿ ਰਹੇ ਆ ਕਿ ਮੈਂ ਤਾਂ ਹੁਣ ਵਿਆਹ ਵੀ ਨਹੀਂ ਕਰਾਉਣਾ, ਹੈ ਨਾ। ਤੁਸੀਂ ਤਾਂ ਆਪਣੀ ਜ਼ਿੰਦਗੀ 'ਚ ਵਸਾ ਲਈ, ਤੁਸੀਂ ਤਾਂ ਖੁਸ਼ ਆ ਉਹਦੇ ਵਿੱਚ, ਪਰ ਇਹਨਾਂ ਦਾ ਹੁਣ ਦੱਸੋ ਬਈ। ਪਰ ਇੱਕ ਗੱਲ ਆ, ਅੱਛਾ ਸੌਰੀ, ਅੱਜ ਇਹ ਪਤਾ ਲੱਗ ਗਿਆ ਵੀ ਮਤਲਬ ਤੁਹਾਡਾ ਉਹ ਮਕਾਨ ਡਿੱਗਿਆ ਨਹੀਂ ਸੀ, ਉਹ ਤਾਂ ਗੁਆਂਢੀਆਂ ਦਾ ਡਿੱਗਿਆ ਸੀ, ਤੁਹਾਡੇ ਘਰ ਧਮਕੀ ਪਈ ਸੀਗੀ, ਤਾਂ ਇਹਨਾਂ ਨੇ ਕਹਿ ਤਾ ਕਿ ਸਾਡੀ ਹਵੇਲੀ ਪਸ਼ੂਆਂ ਵਾਲੀ ਡਿੱਗ ਪਈ ਆ ਤੇ ਤੁਹਾਨੂੰ ਸਿੰਪਥੀ ਮਿਲੀ। ਜਾਣੀ ਕਿ ਇਹ ਵੀ ਤੁਹਾਡੇ ਉਹਦੇ ਵਿੱਚ ਸ਼ਾਮਲ ਸੀ, ਉਦੋਂ ਤਾਂ ਤੁਸੀਂ ਦੋਏ ਇਕੱਠੇ ਸੀ ਨਾ?
ਹਾਂਜੀ ਹਾਂਜੀ, ਇਕੱਠੇ ਸੀਗੇ।
ਹੁਣ ਚਾਹੇ ਇਹ ਇਲਜ਼ਾਮ ਲਾਈ ਜਾਣ ਵੀ ਹਾਂਜੀ ਸਾਡੇ ਇਹ ਖਾ ਗਿਆ, ਉਹ ਇਹਨੇ ਵੀਡੀਓ ਪਵਾਈ, ਉਹਨੇ ਪਵਾਈ, ਜਾਣੀ ਕਿ ਹੁਣ ਤਾਂ ਮੰਨ ਲਓ ਕਿ ਇਲਜ਼ਾਮੋ ਇਲਜ਼ਾਮੀ ਤਾਂ ਹੋਣਾ ਹੀ ਆ ਬਾਅਦ ਚੋਂ। ਜਿਸ ਵੇਲੇ ਤੁਸੀਂ ਇਕੱਠੇ ਸੀ ਉਦੋਂ ਤਾਂ ਤੁਹਾਡੀ ਸਾਰੀ ਸੁਲ੍ਹਾ ਸੀ ਨਾ। ਹੁਣ ਤੁਸੀਂ ਜੱਗ ਦੇ ਵਿੱਚ ਜਿੱਦਾਂ ਕਹਿ ਲਓ ਆਡੀਅੰਸ ਦੇ ਵਿੱਚ ਆ ਗਏ ਆ, ਮੰਨ ਲਓ ਤੁਸੀਂ ਇਕੱਲੇ ਇਕੱਲੇ ਹੋ ਗਏ ਆ, ਤਾਂ ਹੁਣ ਤੁਸੀਂ ਕਹਿਣ ਲੱਗ ਪਏ ਆ ਜੀ ਇੱਕ ਦੂਜੇ ਤੇ ਬਲੇਮ ਲਾਉਣ ਲੱਗ ਪਏ ਆ। ਕਸੂਰ ਦੋਨਾਂ ਦਾ ਹੀ ਸੀ ਜਿੱਥੇ ਤੇ ਮੈਂ ਕਹਿੰਦਾ, ਬਾਕੀ ਤੁਸੀਂ ਦੱਸੋ।
ਹਾਂਜੀ, ਦੋਨਾਂ ਦਾ ਹੀ ਸੀ ਕਸੂਰ ਜੀ।
ਦੋਨਾਂ ਦਾ ਹੀ ਸੀ ਕਸੂਰ?
ਹਾਂਜੀ ਹਾਂਜੀ, ਦੋਨਾਂ ਦਾ ਹੀ ਸੀ।
ਤੇ ਬਾਕੀ ਇੱਕ ਤੁਹਾਡਾ ਹੁਣ ਮੰਨ ਲਓ ਕਿ ਗੱਲ ਕਿ ਦਰਸ਼ਕੋ, ਅਸੀਂ ਇਹ ਦੱਸਣਾ ਚਾਹੁੰਦੇ ਕਿ ਇਹਨਾਂ ਦਾ ਜਿਹੜਾ ਹੁਣ ਵਿਆਹ ਕਰਾਇਆ, ਉਹ ਜਿਹੜੇ ਭਾਈ ਸਾਹਿਬ ਆ, ਅਸੀਂ ਉਹ ਗੈਰ ਹਾਜ਼ਰ ਆ, ਅਸੀਂ ਉਹਨਾਂ ਨੂੰ ਨਹੀਂ ਲਿਆ ਪਾਏ, ਠੀਕ ਹੈ ਜੀ, ਤੇ ਨਹੀਂ ਤਾਂ ਉਹਨਾਂ ਤੋਂ ਵੀ ਸਵਾਲਾਤ ਹੁੰਦੇ। ਤੇ ਦੂਜਾ ਹੁਣ ਮੈਂ ਇਹ ਪੁੱਛੂੰਗਾ ਦੂਜਾ ਜੀ ਵੀ ਤੁਹਾਡਾ ਪੁਰੀ ਜੀ ਨੂੰ ਛੱਡਣ ਦਾ ਕੀ ਕਾਰਨ ਹੋਇਆ?
ਪੁਰੀ ਜੀ ਨੂੰ ਛੱਡਣ ਦਾ ਇਹ ਕਾਰਨ ਹੋਇਆ ਕਿ ਇਹ ਨਸ਼ਾ ਬਹੁਤ ਕਰਦੇ ਸੀਗੇ।
ਨਹੀਂ, ਨਸ਼ਾ ਕਰਦਾ ਸੀ ਇਹ ਤਾਂ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਵੀ ਨਸ਼ਾ ਕਰਦਾ ਹੈ?
ਹਾਂਜੀ।
ਤੇ ਪੁਰੀ ਜੀ ਤੁਸੀਂ ਦੱਸੋ ਵੀ ਇਹ ਦੂਜਾ ਇਹਦਾ ਕਾਰਨ ਕੀ ਹੋਇਆ ਦੂਜਾ ਵਿਆਹ ਕਰਾਉਣ ਦਾ, ਤੁਹਾਨੂੰ ਛੱਡਣ ਦਾ?
ਬਸ ਇਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਮੈਂ ਨਸ਼ਾ ਕਰਦਾ ਜੀ। 5 ਸਾਲ ਪਹਿਲਾਂ ਹੀ ਟਿਊਸ਼ਨ 'ਚ ਰਹੇ।
ਹਾਂਜੀ।
ਸਾਰਾ ਕੁਝ ਪਤਾ ਹੀ, ਮੈਂ ਜੇਲ੍ਹ 'ਚ ਰਿਹਾ, ਜੇਲ੍ਹ 'ਚ ਮੇਰੇ ਮਗਰ ਜਾਂਦੇ ਰਹੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਕਾਰਨ ਇਹੀ ਵੀ ਲੋਕਾਂ ਮੂਹਰੇ ਪਬਲਿਸਿਟੀ ਲੈਣ।
ਸਾਡੀ ਇੱਕ ਇੰਸਟਾਗ੍ਰਾਮ ਤੇ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਇੱਕ ਵੀਡੀਓ ਪਾਈ ਸੀ ਕਿ ਸਾਡਾ ਪਸ਼ੂਆਂ ਵਾਲਾ ਕੋਠਾ ਡਿੱਗ ਗਿਆ।
ਹਾਂਜੀ, ਡਿੱਗਿਆ ਸੀ ਜੀ।
ਕੀ ਸੱਚੀ ਉਹ ਡਿੱਗਿਆ ਸੀਗਾ?
ਹਾਂਜੀ ਹਾਂਜੀ, ਡਿੱਗਿਆ ਸੀਗਾ ਜੀ।
ਤੇ ਉਹਦੇ ਨਾਂ ਤੇ ਤੁਸੀਂ ਹੈਲਪ ਮੰਗੀ ਸੀ?
ਹਾਂਜੀ ਹਾਂਜੀ, ਮੰਗੀ ਸੀਗੀ ਜੀ।
ਤੇ ਉਹ ਹੈਲਪ ਵੀ ਤੁਹਾਨੂੰ ਆਈ?
ਹਾਂਜੀ, ਆਈ ਹੈ।
ਤੇ ਪੁਰੀ ਜੀ ਤੋਂ ਪੁੱਛ ਲੈਂਦੇ, ਪੁਰੀ ਜੀ ਤੁਹਾਡੀਆਂ ਵੀ ਵੀਡੀਓ ਆਈਆਂ, ਕੀ ਸੱਚੀ ਪੁਰੀ ਜੀ ਉਹ ਡਿੱਗਿਆ ਸੀ ਕੋਠਾ?
ਨਹੀਂ ਜੀ ਨਹੀਂ, ਜਦੋਂ ਤਾਂ ਗੁਆਂਢੀਆਂ ਦਾ ਡਿੱਗਿਆ ਸੀਗਾ।
ਹਾਂਜੀ।
ਸਾਡੇ ਘਰ ਤਾਂ ਧਮਕ ਪਈ ਵੀ ਕੋਠਾ ਡਿੱਗੇ ਦੀ।
ਅੱਛਾ, ਜਾਣੀ ਖੜਕਾ ਹੋਇਆ ਤੁਹਾਡੇ ਘਰ?
ਹਾਂਜੀ, ਖੜਕਾ ਹੋਇਆ ਸੀਗਾ, ਪਤਾ ਨਹੀਂ ਕੀ ਹੋ ਗਿਆ।
ਅੱਛਾ ਜੀ।
ਤੇ ਅਸੀਂ ਦੇਖਣ ਬਾਹਰ ਗਏ।
ਹਾਂਜੀ।
ਤਾਂ ਅਸੀਂ ਉਹਦੀ ਉੱਥੇ ਵੀਡੀਓ ਬਣਾ ਲਈ।
ਅੱਛਾ ਜੀ।
ਤੇ ਇਹਨੇ ਫਿਰ ਪਾ ਦਿੱਤੀ ਨੈਟ ਤੇ।
ਅੱਛਾ, ਇਹਨੇ ਨੈਟ ਤੇ ਪਾਤੀ।
ਹਾਂਜੀ, ਤੇ ਲੋਕਾਂ ਨੇ ਸਾਨੂੰ ਸਹਿਮਤੀ ਮਿਲ ਗਈ।
ਹਾਂਜੀ।
ਸਾਨੂੰ ਅਸੀਂ ਕਿ ਵੀ ਸੂਤ ਆਉਂਦਾ ਹੀ ਆ।
ਲਓ ਜੀ, ਅਸਲੀ ਗੱਲ ਤਾਂ ਇਹ ਸੀ ਕਿ ਅੱਜ ਪੂਰੀ ਗਿਆ ਸੀਗਾ, ਮੰਨ ਲਓ ਵੀ ਨਸ਼ੇ ਕਰਦਾ ਹੈ ਇਹ।
ਪੈਸੇ ਆਉਂਦੇ ਬਸ। ਹਾਂਜੀ, ਸੱਚ ਤਾਂ ਸੱਚ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਫੇਰ ਤੁਸੀਂ ਇਹਨਾਂ ਵਿਆਹ ਕਰਾ ਲਿਆ?
ਹਾਂਜੀ ਹਾਂਜੀ।
ਠੀਕ ਹੈ, ਵਿਆਹ ਕਰਾ ਕੇ ਫੇਰ ਤੁਸੀਂ ਮੰਨ ਲਓ ਕਿੱਦਾਂ ਕਿਰਾਏ ਦੇ ਮਕਾਨ 'ਚ ਰਹਿਣ ਲੱਗ ਪਏ?
ਹਾਂਜੀ, ਅਸੀਂ ਕਿਰਾਏ ਦੇ ਮਕਾਨ 'ਚ ਰਹਿੰਦੇ ਸੀਗੇ।
ਉੱਚੀ ਬੋਲੋ ਜੀ।
ਹਾਂਜੀ, ਅਸੀਂ ਹਾਂਜੀ, ਅਸੀਂ ਕਿਰਾਏ ਦੇ ਮਕਾਨ 'ਚ ਰਹਿੰਦੇ ਸੀਗੇ।
ਅੱਛਾ, ਕਿਰਾਏ ਦੇ ਮਕਾਨ 'ਚ ਰਹਿਣ ਲੱਗ ਪਏ। ਅੱਛਾ, ਹੁਣ ਅਸੀਂ ਪੁਰੀ ਜੀ ਦੇ ਨਾਲ ਵੀ ਗੱਲ ਕਰਦੇ ਹਾਂ। ਪੁਰੀ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ ਤੇ।
ਉੱਚੀ ਬੋਲੋ ਪੂਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਏਦਾਂ ਆਵਾਜ਼ ਨਹੀਂ ਆਉਂਦੀ। ਤੁਹਾਡੇ ਤੇ ਇਲਜ਼ਾਮ ਲੱਗੇ ਨਸ਼ੇ ਕਰਦਾ, ਕੀ ਤੁਸੀਂ ਪਹਿਲਾਂ ਤੋਂ ਨਸ਼ੇ ਕਰਦੇ ਸੀ?
ਹਾਂਜੀ ਹਾਂਜੀ, ਪਹਿਲਾਂ ਨਸ਼ੇ ਕਰਦਾ ਸੀ, ਇਹਨਾਂ ਨੂੰ ਪਤਾ ਸੀਗਾ, ਪਹਿਲਾਂ ਦੱਸਿਆ ਸੀ ਸਾਰਾ ਕੁਝ ਮੈਂ।
ਅੱਛਾ, ਜਾਣੀ ਇਹਨਾਂ ਨੂੰ ਦੱਸਿਆ ਸੀ ਕਿ ਤੁਸੀਂ ਨਸ਼ੇ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ, ਮੈਨੂੰ ਪਤਾ ਸੀਗਾ।
ਤੇ ਠੀਕ ਆ, ਫੇਰ ਇਹਨਾਂ ਨੇ ਵਿਆਹ ਕਰਾ ਲਿਆ ਤੁਹਾਡੇ ਨਾਲ, ਹੈਂ?
ਹਾਂਜੀ ਹਾਂਜੀ, ਵਿਆਹ ਕਰਾ ਲਿਆ, ਜੇਲ੍ਹ 'ਚ ਮੈਨੂੰ ਮਿਲਣ ਵੀ ਆਉਂਦੇ ਰਹੇ ਇਹ।
ਅੱਛਾ, ਤੇ
ਹਾਂਜੀ, ਤੇ ਮੇਰੀ ਜ਼ਮਾਨਤ ਵੀ ਤੱਕਰ ਵੀ ਨਹੀਂ ਸਾਰਾ ਕੁਝ ਕੀਤਾ।
ਠੀਕ ਆ, ਜਾਣੀ ਜੇਲ੍ਹ 'ਚ ਵੀ ਜਾਂਦੇ ਰਹੇ ਮਗਰ ਤੇ ਤੁਹਾਡੀ ਜ਼ਮਾਨਤ ਵੀ ਇਹਨੇ ਕਰਾਈ, ਜਾਣੀ ਸਾਰਾ ਮਤਲਬ ਤੁਹਾਨੂੰ ਇਹਨੇ ਕਹਿ ਲਾ ਬਈ ਇੰਨਾ ਪਿਆਰ ਕਰਦੇ ਸੀ ਕਿ ਤੁਹਾਡਾ ਖਰਚਾ ਵੀ ਸਾਰਾ ਇਹਨੇ ਉਦੋਂ ਚੱਕਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਦਾਂ ਹੀ ਚੱਕਿਆ।
ਠੀਕ ਆ ਜੀ, ਬਹੁਤ ਵਧੀਆ, ਬਹੁਤ ਵਧੀਆ। ਤੇ ਅੱਛਾ, ਦੂਜਾ ਜੀ, ਤੁਸੀਂ ਮੈਨੂੰ ਹੁਣ ਇਹ ਦੱਸੋ,
ਕੱਟ ਕਰ।
ਇਹ ਪੂਜਾ ਜੀ ਜਦੋਂ ਗੋਲ ਗੱਪੇ ਖਾਂਦੇ ਨੂੰ ਦੇਖ ਕੇ ਇਹਨਾਂ ਦੇ ਅੱਧਾ ਕੁਲਚਾ ਗਲ ਚ ਰਹਿ ਗਿਆ, ਇਹ ਲਿਟਣ ਲੱਗ ਪਏ ਧਰਤੀ ਤੇ।
ਹਾਂਜੀ, ਲੇਟਣ ਲੱਗ ਪਏ, ਮੈਂ ਵਿਆਹ ਇਹਦੇ ਨਾਲ ਹੀ ਕਰਾਉਣਾ ਆ, ਵੀ ਮੈਂ ਇਹਦੇ ਨਾਲ ਹੀ ਜਾਣਾ ਆ।
ਅੱਛਾ ਜੀ। ਅੱਛਾ, ਤੁਸੀਂ ਉਸ ਵੇਲੇ ਕਹਿ ਦਿੱਤਾ ਹੋਣਾ ਕਿ ਵਿਆਹ ਤਾਂ ਕਿਸੇ ਹੋਰ ਦਾ ਆ, ਪਰ ਤੁਸੀਂ ਮੈਨੂੰ ਨਾਲ ਲੈ ਜਾ, ਇੱਦਾਂ ਹੀ ਕਿਹਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਇੱਦਾਂ ਇੱਦਾਂ ਹੀ ਹੋਈ।
ਤੁਹਾਡੇ ਲਈ ਜਾਣੀ ਜੀ ਇਹ ਸਾਰਾ ਕੁਝ ਸੀ। ਅੱਛਾ, ਤੁਹਾਨੂੰ ਇਹ ਗੱਲ ਪਤਾ, ਤੁਹਾਨੂੰ ਪਤਾ ਸੀ ਵੀ ਇਹ ਨਸ਼ੇ ਕਰਦਾ?
ਹਾਂਜੀ। ਹਾਂਜੀ ਹਾਂਜੀ, ਪਤਾ ਸੀ।
ਤੇ ਨਸ਼ੇ ਕਰਦਾ ਤੇ ਤੁਸੀਂ ਫਿਰ ਮਤਲਬ ਇਹਨਾਂ ਤੁਸੀਂ ਕਿੱਦਾਂ ਮੰਨ ਲਓ ਆਪਣੇ ਆਪ ਨੂੰ ਇਹ ਸੈਟੀਸਫਾਈ ਕੀਤਾ ਕਿ ਮੈਂ ਇਹਦੇ ਨਾਲ ਰਹਿ ਲਵਾਂਗੀ ਨਸ਼ਾ ਕਰਦੇ ਨਾਲ?
ਦੇਖੋ ਜੀ, ਇੱਦਾਂ ਇੱਦਾਂ ਹੋ ਜਾਂਦੀ ਆ, ਜਦ ਬੰਦੇ ਨੂੰ ਪਿਆਰ ਹੋ ਜਾਂਦਾ ਆ।
ਹਾਂਜੀ। ਪਿਆਰ ਅੰਨਾ ਹੁੰਦਾ ਮਤਲਬ।
ਪਿਆਰ ਅੰਨਾ ਹੁੰਦਾ, ਇਹ ਨਹੀਂ ਕੁਛ ਵੀ ਦੇਖਦਾ ਵੀ ਕੋਈ ਨਸ਼ਾ ਕਰਦਾ।
ਹਾਂਜੀ। ਤੇ ਉਹ ਅੰਨਾ ਪਿਆਰ ਤੁਹਾਨੂੰ ਹੋ ਗਿਆ।
ਹਾਂਜੀ, ਮੈਂ ਇਹ ਇੱਦਾਂ ਕਰਦੀ ਵੀ ਇਹ ਹੌਲੀ ਹੌਲੀ ਸੁਧਰ ਜਾਊਗਾ, ਪਰ ਇਹ ਸੁਧਰਿਆ ਨਹੀਂ।
ਹਾਂਜੀ।
ਠੀਕ ਆ, ਅੱਧਾ ਹੁਣ ਨਸ਼ਾ ਇਹ ਕਰਦਾ ਆ, ਅੱਧਾ ਨਸ਼ਾ ਮੈਂ ਕਰਦੀ ਆ।
ਹਾਂ। ਹਾਂਜੀ ਪੂਜਾ ਜੀ, ਤੁਸੀਂ ਇਹ ਦੱਸੋ ਵੀ ਮੰਨ ਲਓ ਜੇ ਇਹ ਤੁਹਾਡਾ ਪੁਰੀ ਜੀ ਦੇ ਨਾਲ ਮੇਲ ਕਦੋਂ ਹੋਇਆ?
ਇਹ ਇੱਦਾਂ ਹੋਈ ਸੀ ਜੀ, ਇੱਕ ਘਰਦਿਆਂ ਦੇ ਵਿੱਚ ਸਾਡੇ ਮੈਰਿਜ ਸੀ, ਵਿਆਹ ਸੀ, ਵਿਆਹ ਸੀ।
ਅੱਛਾ ਜੀ, ਵਿਆਹ ਸੀ ਕੋਈ? ਹਾਂਜੀ।
ਤੇ ਵਿਆਹ 'ਤੇ ਆਏ ਹੋਏ ਸੀਗੇ, ਤੇ ਇਹਨੀ ਫਿਰ ਮੈਨੂੰ ਗੋਲ ਗੱਪੇ ਖਾਂਦਿਆਂ ਨੂੰ ਅੱਖ ਮਾਰੀ।
ਅੱਛਾ ਜੀ। ਅੱਛਾ, ਇਹਨੀ ਅੱਖ ਮਾਰੀ ਤੁਹਾਨੂੰ?
ਹਾਂ, ਹਾਂਜੀ ਹਾਂਜੀ।
ਪੁਰੀ ਜੀ ਨੇ ਅੱਖ ਮਾਰੀ?
ਹਾਂਜੀ, ਪੁਰੀ ਜੀ ਨੇ ਅੱਖ ਮਾਰੀ।
ਅੱਛਾ ਜੀ।
ਅੱਧਾ ਗੋਲ ਗੱਪਾ ਇਹਨਾਂ ਦੇ ਮੂੰਹ 'ਚ ਸੀਗਾ, ਅੱਧਾ ਸੀਗਾ ਗਲੇ 'ਚ।
ਅੱਛਾ ਜੀ। ਅੱਧਾ ਮੂੰਹ, ਅੱਧਾ ਗੋਲ ਗੱਪਾ, ਸੁਣ ਲਓ ਆਡੀਅੰਸ, ਅੱਧਾ ਗੋਲ ਗੱਪਾ ਇਹਦੇ ਮੂੰਹ 'ਚ, ਉਹਦੇ ਮੂੰਹ 'ਚ ਸੀ ਪੁਰੀ ਜੀ ਦੇ, ਅੱਧਾ ਸੰਘ 'ਚ।
ਹਾਂ ਹਾਂ ਹਾਂ, ਉਹਦੇ ਮੂੰਹ 'ਚ ਸੀ, ਅੱਧਾ ਗਲੇ 'ਚ ਸੀਗਾ।
ਅੱਛਾ ਜੀ।
ਹਾਂ, ਤੇ ਇਹਨੇ ਮੈਨੂੰ ਅੱਖ ਮਾਰੀ, ਮੈਂ ਵੀ ਕੁਲਚੇ ਖਾਂਦੀ ਸੀ, ਤੇ ਅੱਧਾ ਕੁਲਚਾ ਮੇਰੇ ਗਲ 'ਚ ਸੀਗਾ, ਅੱਧਾ ਮੂੰਹ 'ਚ ਸੀਗਾ, ਤੇ ਮੈਂ ਫਿਰ ਇਹ 'ਤੇ ਲੱਟੂ ਹੋ ਗਈ।
ਹੂੰ। ਅੱਛਾ ਜੀ। ਅੱਛਾ, ਠੀਕ। ਅੱਛਾ, ਤੁਸੀਂ ਲੱਟੂ ਹੋ ਗਏ ਇਹਨਾਂ ਤੇ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਫਿਰ ਲੇਟਣ ਲੱਗ ਪਈ ਵੀ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਆ ਵੀ।
ਠੀਕ ਹੈ ਜੀ। ਤੁਸੀਂ ਦੂਜਾ ਜੀ ਇਹ ਦੱਸੋ, ਦੂਜਾ ਸੰਗਾ ਜੀ, ਵੀ ਜਿਸ ਵੇਲੇ ਤੁਸੀਂ ਮੰਨ ਲਓ ਉਹਨੂੰ ਛੱਡ ਦਿੱਤਾ ਪਹਿਲੇ ਘਰ ਵਾਲੇ ਨੂੰ, ਜਦੋਂ ਤੁਸੀਂ ਇਹਦੇ ਕੋਲ ਕੀ ਇਹ ਜੇਲ੍ਹ ਵਿੱਚ ਸੀ?
ਹਾਂਜੀ, ਜੇਲ੍ਹ 'ਚ ਸੀਗੇ ਜੀ।
ਫਿਰ ਤੁਸੀਂ ਇਹਨੂੰ ਛਡਵਾਇਆ?
ਹਾਂਜੀ।
ਤੁਸੀਂ ਛਡਵਾ ਲਿਆ ਇਹਨੂੰ ਜੇਲ੍ਹ ਚੋਂ, ਫਿਰ ਤੁਸੀਂ ਮੰਨ ਲਓ ਇਹਨਾਂ ਵਿਆਹ ਕਰਵਾ ਲਿਆ?
ਹਾਂਜੀ, ਵਿਆਹ ਕਰਾ ਲਿਆ ਜੀ।
ਠੀਕ ਹੈ ਜੀ।